ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਅੱਜ ਬਈ ਆਪਾਂ P S P C L head office Patiala ਵਿਖੇ ਜਿਹੜੀ ਮੀਟਿੰਗ ਕੀਤੀ ਹੈ, ਉਸ ਦੇ ਰਿਗਾਰਡ ਆਪਾਂ ਦੋ ਵਾਰ ਤਾਂ ਬਈ ਆਪਾਂ ਲਾਈਵ ਉੱਥੋਂ ਹੀ ਤੁਹਾਨੂੰ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਅਪਡੇਟ ਕਰਤੀ ਸੀ ਬਈ। ਲਾਈਵ ਹੋਣ ਦਾ ਮਕਸਦ ਇਹੀ ਹੁੰਦਾ ਵੀ ਇੱਕ ਤਾਂ ਤੁਹਾਡਾ ਸਾਰੇ ਸਾਥੀ ਵੀਰਾਂ ਦਾ ਧੰਨਵਾਦ ਕਰਨਾ ਸੀ ਬਈ, ਜਿਹੜੇ ਅੱਜ ਉੱਥੇ ਆਪਣੇ ਮੀਟਿੰਗ ਦੇ ਵਿੱਚ ਪਹੁੰਚੇ ਤੁਸੀਂ, ਹਨਾ। ਆਪਣੇ ਸੱਦੇ ਦੇ ਉੱਤੇ ਪਹੁੰਚਣ ਦੇ ਲਈ ਤੁਹਾਡਾ ਦਿਲੋਂ ਧੰਨਵਾਦ ਬਈ, ਜਿਹੜੇ ਮੇਰੇ ਵੀਰ ਆਏ, ਤੇ ਜਿਹੜੇ ਨਹੀਂ ਆਏ ਬਈ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਦੀਆਂ ਮੈਨੂੰ ਕਾਲਾਂ ਵੀ ਆਈਆਂ ਵੀ ਬਈ ਆਪਣੇ ਘਰੇ ਆਹ ਮਜਬੂਰੀ ਸੀ ਜਾਂ ਆਹ ਦਿੱਕਤ ਕਰਕੇ ਆਪਾਂ ਆ ਨਹੀਂ ਪਾਏ, ਹਨਾ। ਤੇ ਕੁਛ ਇੱਕ ਜੋ ਦੋ ਚਾਰ ਗੱਲਾਂ ਬਈ ਉਦੋਂ ਰਹਿ ਗਈਆਂ, ਉਹਨਾਂ ਨੂੰ ਦੱਸਣ ਵਾਸਤੇ ਆਪਾਂ ਦੁਬਾਰਾ ਲਾਈਵ ਆਇਆ ਹੁਣ। ਤੇ ਛੇਤੀ ਛੇਤੀ ਆਪਣਾ ਜਿਹੜਾ ਸੈਸ਼ਨ ਹੈ ਬਈ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ, ਤੇ ਮੈਂ ਵੀ ਬਈ ਸ਼ੇਅਰ ਕਰ ਦਿੰਦਾ, ਹਨਾ। ਸੋ ਤਾਂ ਜੋ ਆਪਾਂ ਜੋ ਆਪਣੀਆਂ ਦੋ ਚਾਰ ਗੱਲਾਂ ਰਹਿ ਗਈਆਂ ਸੀ ਉਹ ਤੁਹਾਨੂੰ ਦੱਸ ਸਕੀਏ ਬਈ। ਮਿੱਠੂ ਮਿੱਠੂ ਕੁਮਾਰ, ਕੀ ਹਾਲ ਹੈ ਵੀਰ ਜੀ? ਵਧੀਆ ਬਈ। ਸੋ ਮੀਟਿੰਗ ਦੇ ਵਿੱਚ ਬਈ ਜਿਹੜੇ ਤਾਂ ਮੇਰੇ ਸਾਥੀ ਵੀਰ ਪਹੁੰਚ ਗਏ ਉਹਨਾਂ ਦਾ ਧੰਨਵਾਦ ਆਪਾਂ ਕਰਤਾ, ਤੇ ਜਿਹੜੇ ਬਈ ਕੈਂਡੀਡੇਟ ਨਹੀਂ ਪਹੁੰਚੇ ਉਹਨਾਂ ਵਾਸਤੇ ਬਈ ਅੱਗੇ ਤੋਂ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਵੀ ਜਿਵੇਂ ਅੱਜ ਆਪਾਂ ਇਕੱਠੇ ਹੋ ਕੇ ਗਏ ਵਧੀਆ, ਲਗਭਗ ਸੱਤਰ ਅੱਸੀ ਕੈਂਡੀਡੇਟ ਜਾਂ ਸੌ ਦੇ ਕਰੀਬ ਕੈਂਡੀਡੇਟ ਉੱਥੇ ਆਪਾਂ ਇਕੱਠੇ ਹੋਏ ਸੀ ਅੱਜ। ਇਹ ਆਪਾਂ ਬਈ ਸੱਤਰ ਅੱਸੀ ਦਾ ਇਕੱਠ ਵੀ ਬਹੁਤ ਵਧੀਆ ਹੋ ਗਿਆ, ਕਿਉਂਕਿ ਆਪਾਂ ਕੋਈ ਲੰਮੇ ਟਮ- ਸਮੇਂ ਦੀ ਤੁਹਾਨੂੰ ਬੁਲਾ ਨਹੀਂ ਰਹੇ ਸੀ, ਇੱਕ ਦੋ ਦਿਨਾਂ ਦੀ ਸੁਨੇਹੇ ਲਾਏ ਸੀ ਬਈ। ਜਿੰਨੇ ਕੁ ਕੈਂਡੀਡੇਟਾਂ ਨੂੰ ਆਪਾਂ ਸੁਨੇਹੇ ਲਾਏ ਸੀ ਉਹ ਸਾਰੇ ਲਗਭਗ ਆ ਗਏ ਸੀ ਬਈ, ਹਨਾ। ਤੇ ਜਿਹੜੀਆਂ ਵੀ ਬਈ ਆਪਣੀ ਅੱਜ ਦੀਆਂ ਮੰਗਾਂ ਸੀਗੀਆਂ ਉਹ ਸਾਰੀਆਂ ਲਗਭਗ ਮਹਿਕਮੇ ਵੱਲੋਂ ਮੰਨ ਲਈਆਂ ਗਈਆਂ ਨੇ, ਤੇ ਮੀਟਿੰਗ ਹੈ ਜਿਹੜੀ ਬਈ ਸਫਲਤਾਪੂਰਵਕ ਰਹੀ ਹੈ ਆਪਣੀ।
ਤੇ ਆਪਣੇ ਆਗੂ ਬਈ ਉਪ ਪ੍ਰਧਾਨ ਕੁਲਦੀਪ ਸਿੰਘ ਨੂੰ ਆਪਾਂ ਮੂਹਰੇ ਲਾ ਕੇ ਮੀਟਿੰਗ ਕੀਤੀ ਸੀ, ਜਿਸ ਦੇ ਵਿੱਚ ਬਈ ਆਪਣੀ ਪਹਿਲੀ ਮੰਗ ਤਾਂ ਇਹ ਸੀ ਵੀ ਜਿਹੜਾ ਉਹਨਾਂ ਨੇ ਡੇਟ ਐਬਸੈਂਟ ਕੈਂਡੀਡੇਟ ਜਿਹੜੇ ਹੋਏ ਨੇ ਬਈ ਆਪਣੀ ਡੀਵੀ ਦੌਰਾਨ, ਜਿਹੜੀ ਬਾਰਾਂ ਤਰੀਕ ਤੱਕ ਆਪਣੀ ਡੀਵੀ ਚੱਲੀ ਹੈ, ਉਹਦੇ ਵਿੱਚ ਬਈ ਉਹਨਾਂ ਨੇ ਜਿਹੜੀ ਦਸਵੇਂ ਮਹੀਨੇ ਦੀ ਤਰੀਕ ਦੇ ਦਿੱਤੀ ਸੀ, ਉਹ ਬਹੁਤ ਲੰਮੀ ਤਰੀਕ ਸੀ। ਜੇਕਰ ਉਹ ਮਹਿਕਮੇ ਵੱਲੋਂ ਉਹੀ ਤਰੀਕ ਰਹਿ ਜਾਂਦੀ, ਮਤਲਬ ਦਸ ਤਰੀਕ ਤੱਕ ਜਿਹੜੇ ਐਬਸੈਂਟ ਕੈਂਡੀਡੇਟ ਨੇ ਉਹਨਾਂ ਨੇ ਉਹਨਾਂ ਨੂੰ ਵੈਰੀਫਾਈ ਕਰਨਾ ਸੀ, ਤਾਂ ਬਈ ਅੱਗੇ ਦੀ ਜਿਹੜੀ ਆਪਣੀ ਜੁਆਇਨਿੰਗ ਦਾ ਪ੍ਰੋਸੈਸ ਆ ਉਹ ਬਹੁਤ ਸਲੋ ਹੋ ਜਾਣਾ ਸੀ, ਹੈ ਨਾ। ਉਸੇ ਦੇ ਰਿਗਾਰਡ ਇਹ ਲਗਭਗ ਮੇਨ ਤਾਂ ਮੀਟਿੰਗ ਰੱਖੀ ਗਈ ਸੀ। ਤੇ ਨਾਲ ਆਪਣੀਆਂ ਬਈ ਜਿਹੜੀਆਂ ਦੂਜੀਆਂ ਮੰਗਾਂ ਹੁੰਦੀਆਂ ਨੇ, ਇੱਕ ਮੇਰੇ ਹੈਂਡੀਕੈਪਟ ਵੀਰ ਨੇ ਜਿਹੜੇ, ਉਹਨਾਂ ਦੀਆਂ ਵੀ ਬਈ ਵੈਰੀਫਿਕੇਸ਼ਨ ਦੇ ਉੱਤੇ ਰੋਕ ਲਾਤੀ ਸੀ ਉਹਨਾਂ ਨੇ ਵੀ। ਉਹਨਾਂ ਨੂੰ ਇਹ ਕਿਹਾ ਸੀ ਵੀ ਮਤਲਬ ਜਿਹੜੇ ਆਪਣੇ ਹੈਂਡੀਕੈਪਟ ਸਰਟੀਫਿਕੇਟ ਨੇ ਉਹ ਤੁਸੀਂ ਦੁਬਾਰਾ ਵੈਰੀਫਾਈ ਕਰਵਾ ਕੇ ਲੈ ਕੇ ਆਓ। ਤੇ ਅੱਗੇ ਬਈ ਮਹਿਕਮੇ 'ਚ ਜਦੋਂ ਉਹ ਵੈਰੀਫਾਈ ਕਰਵਾਉਣ ਗਏ ਤਾਂ ਉਹਨਾਂ ਨੇ ਉਹਨਾਂ ਦੇ ਜਿਹੜੇ ਵੈਰੀਫਾਈ ਨੇ ਡਾਕੂਮੈਂਟ ਕਰਨ ਤੋਂ ਇਨਕਾਰ ਕਰਤਾ ਵੀ ਸਾਨੂੰ ਕੋਈ ਮਹਿਕਮੇ ਵੱਲੋਂ ਲਿਖਤੀ ਰੂਪ ਦੇ ਵਿੱਚ ਕੋਈ ਮਤਲਬ ਨੋਟਿਸ ਨਹੀਂ ਆਇਆ, ਹਨਾ। ਸੋ ਉਹਨਾਂ ਨੂੰ ਵੀ ਧਿਆਨ ਵਿੱਚ ਰੱਖਦੇ ਹੋਏ ਬਈ ਹੈਂਡੀਕੈਪਟ ਵੀਰਾਂ ਨੂੰ ਉਹਨਾਂ ਦੀ ਬੇਨਤੀ ਵੀ ਆਪਾਂ ਨੇ ਬਈ ਮੰਗਾਂ ਦੇ ਵਿੱਚ ਰੱਖੀ ਸੀ, ਤੇ ਜੋ ਕਿ ਬਈ ਆਪਣੇ ਆਫਿਸ ਦੇ ਵਿੱਚ ਬੈਠੇ ਬੈਠੇ ਹੀ, ਠੀਕ ਹੈ ਨਾ ਜੀ, ਉਹਨਾਂ ਨੇ ਮਤਲਬ ਆਪਣੇ ਮਹਿਕਮੇ ਦੇ ਜਿਹੜੇ ਵੀ ਚਲੋ ਸੀਨੀਅਰ ਨੇ ਚਾਹੇ ਜੂਨੀਅਰ ਨੇ ਲਾ ਲਓ, ਉਹਨਾਂ ਨੂੰ ਕਾਲ ਦੇ ਉੱਤੇ ਨਾਲ ਦੀ ਨਾਲ ਇਹ ਚੀਜ਼ ਬਾਰੇ ਕਿਹਾ ਤੇ ਉਹਨਾਂ ਨੇ ਬਈ ਆਪਣੇ ਸਾਡੇ ਬੈਠੇ ਬੈਠੇ ਹੀ ਇਹ ਚੀਜ਼ ਨੂੰ ਮਤਲਬ ਹਰੀ ਝੰਡੀ ਦਿੱਤੀ ਵੀ ਜਿਹੜੇ ਹੈਂਡੀਕੈਪਟ ਸਰਟੀਫਿਕੇਟ ਨੇ ਬਈ ਸਾਰੇ ਜ਼ਿਲ੍ਹਿਆਂ ਦੇ ਲਗਭਗ ਸੀ ਐਮ ਓ ਨੂੰ ਮਤਲਬ ਵੀ ਲਿਖਤੀ ਰੂਪ ਦੇ ਵਿੱਚ ਦੇ ਦਿੱਤਾ ਜਾਵੇ ਵੀ ਉਹਨਾਂ ਦੇ ਡਾਕੂਮੈਂਟ ਨੇ ਜਿਹੜੇ ਵੈਰੀਫਾਈ ਕਰੇ ਜਾਣ। ਸੋ ਜਲਦੀ ਬਈ ਹੈਂਡੀਕੈਪਟ ਵੀਰਾਂ ਅਤੇ ਜਿਹੜੇ ਐਬਸੈਂਟ ਵੀਰ ਨੇ ਉਹਨਾਂ ਨੂੰ ਬਈ ਕੱਲ੍ਹ ਦੀ ਡੇਟ ਮਤਲਬ ਸੋਲਾਂ ਨੌ ਤਰੀਕ ਦੋ ਹਜ਼ਾਰ ਪੱਚੀ ਜਿਹੜਾ ਯੂਨੀਅਨ ਵੱਲੋਂ ਕਰਵਾਈ ਗਈ ਹੈ ਬਈ। ਤੇ ਬਾਕੀ ਬਈ ਬਹੁਤ ਸਾਰੇ ਮਿੱਤਰਾਂ ਦਾ ਕਾਲਾਂ ਇਸ ਰਿਗਾਰਡ ਆ ਰਹੀਆਂ ਸੀ ਵੀ ਬਈ ਜਿਹੜੀ ਆਪਣੀ ਡੀਵੀ ਹੋਈ ਹੈ ਬਾਰਾਂ ਤਰੀਕ ਤੱਕ ਕਿੰਨੇ ਕੁ ਕੈਂਡੀਡੇਟ ਨੇ ਬਈ ਜਿਹੜੇ ਐਬਸੈਂਟ ਸੀਗੇ। ਤਾਂ ਉਹਨਾਂ ਦਾ ਬਈ ਤੁਹਾਨੂੰ ਦੱਸ ਦਈਏ ਵੀ ਲਗਭਗ ਤਿੰਨ ਕੁ ਸੌ ਕੈਂਡੀਡੇਟ ਦੇ ਆਸ-ਪਾਸ ਜਿਹੜਾ ਐਬਸੈਂਟ ਕੈਂਡੀਡੇਟ ਹੈ ਉਹ ਰਿਹਾ, ਤੇ ਉਹਨਾਂ ਦੇ ਵਿੱਚ ਬਈ ਸਭ ਨੂੰ ਲਗਭਗ ਕਾਲਾਂ ਜਾ ਚੁੱਕੀਆਂ ਨੇ। ਸੋ ਉਹਨਾਂ ਦੇ ਵਿੱਚੋਂ ਬਈ ਲਗਭਗ ਸੌ ਕੁ ਕੈਂਡੀਡੇਟ ਜਾਊਗਾ ਬਈ, ਦੋ ਸੌ ਕੈਂਡੀਡੇਟ ਢਾਈ ਸੌ ਕੈਂਡੀਡੇਟ ਹੈ ਜਿਹੜਾ ਆਪਣਾ ਡੀਵੀ ਦੇ ਵਿੱਚੋਂ ਨਿਕਲੂਗਾ ਬਈ, ਜਿਹੜਾ ਸਹੀ ਮਤਲਬ ਨਹੀਂ ਹੋਊਗਾ ਤੇ ਨਹੀਂ ਜਾਊਗਾ ਬਈ, ਹਨਾ।
ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਬਈ ਇੰਨੀਆਂ ਕੁ ਗੱਲਾਂ ਆਪਾਂ ਤੁਹਾਨੂੰ ਦੱਸਣੀਆਂ ਸੀ ਜਿਹੜੀਆਂ ਅੱਜ ਦੀਆਂ ਸੀ। ਤੇ ਕਿਸੇ ਮੇਰੇ ਵੀਰ ਨੇ ਜੇ ਕੋਈ ਹੋਰ ਸਵਾਲ ਜਵਾਬ ਕੁਛ ਪੁੱਛਣਾ ਹੈ ਡੀਵੀ ਦੇ ਸੰਬੰਧ ਦੇ ਵਿੱਚ ਬਈ ਜਾਂ ਕੋਈ ਵੀ ਆਪਣਾ ਕੈਟਾਗਰੀ ਦੇ ਸੰਬੰਧ ਦੇ ਵਿੱਚ, ਤਾਂ ਬਈ ਪੁੱਛ ਸਕਦੇ ਹੋ। ਬਾਕੀ ਸਾਰੀਆਂ ਬਈ ਜਿਹੜੀਆਂ ਆਪਣੀਆਂ ਮੇਨ ਗੱਲਾਂ ਸੀ ਉਹ ਤਾਂ ਆਪਣੀਆਂ ਉੱਥੇ ਪਟਿਆਲਾ ਤੋਂ ਜਿਹੜਾ ਆਪਾਂ ਲਾਈਵ ਕਰਿਆ ਸੀ ਉਹਦੇ ਵਿੱਚ ਹੀ ਹੋ ਗਈਆਂ ਸੀ ਬਈ। ਹੂੰ ਗੁਰਭਲ ਵਰਵਾਲ ਸਰ, ਇੱਕ ਮੇਰਾ ਵਹਿਮ ਹੈ ਦੂਰ ਕਰੋ। ਕੀ ਵਹਿਮ ਹੈ ਬਈ ਤੁਹਾਡਾ? ਹਾਂ ਅੰਮ੍ਰਿਤਪਾਲ ਜੀ, ਆਪਾਂ ਇਸ ਆਹ ਜੁਆਇਨਿੰਗ ਬਾਰੇ ਆਪਾਂ ਦੋ ਲਾਈਵ ਪਹਿਲਾਂ ਸਵੇਰੇ ਪਟਿਆਲੇ ਤੋਂ ਕਰ ਚੁੱਕੇ ਹਾਂ। ਆਪਣਾ ਉਪ ਪ੍ਰਧਾਨ ਕੁਲਦੀਪ ਸਿੰਘ ਦਾ ਵੀ ਆਪਾਂ ਨੇ ਲਾਈਵ ਆਪਣੇ ਚੈਨਲ ਤੋਂ ਚਲਾਇਆ ਸੀ। ਉਹਨਾਂ ਨੇ ਬਈ ਸਾਰੀਆਂ ਹੀ ਗੱਲਾਂ ਇਹ ਨੇ ਜਿਹੜੀਆਂ ਹਨਾ ਉਸ ਲਾਈਵ ਦੇ ਵਿੱਚ ਦੱਸੀਆਂ ਨੇ। ਤੁਸੀਂ ਬਈ ਇੱਕ ਵਾਰ ਉਹ ਵੀ ਸੁਣ ਲਿਓ ਤੇ ਇੱਕ ਵਾਰ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੀ ਆਪਣੀ ਜਿਹੜੀ ਅਕਤੂਬਰ ਦੇ ਵਿੱਚ ਵਿੱਚ ਬਈ ਜੁਆਇਨਿੰਗ ਹੋ ਜਾਊਗੀ ਹਨਾ। ਉਹਨਾਂ ਨੇ ਜਿਹੜੀਆਂ ਪੱਕੀਆਂ ਡੇਟਾਂ ਨੇ ਆਪਾਂ ਨੂੰ ਲਗਭਗ ਦਸ ਤੋਂ ਬਾਰਾਂ ਅਕਤੂਬਰ ਦੱਸ ਦਿੱਤੀ ਹੈ ਤੇ ਉਦੋਂ ਤੱਕ ਕਿਹਾ ਵੀ ਜੁਆਇਨਿੰਗ ਕਰਵਾ ਦੇਣਗੇ। ਪਰ ਜੇ ਉਹਨਾਂ ਦਾ ਕਹਿਣਾ ਸੀ ਵੀ ਇਸ ਤਰੀਕ ਤੱਕ ਜੇ ਜੁਆਇਨਿੰਗ ਨਹੀਂ ਹੁੰਦੀ ਤਾਂ ਅਕਤੂਬਰ ਮੰਥ ਦੇ ਵਿੱਚ ਬਈ ਪੱਕਾ ਹੀ ਆਪਣੀ ਜੁਆਇਨਿੰਗ ਹੈ ਜਿਹੜੀ ਹੋ ਜੂਗੀ ਬਈ, ਇਦੋਂ ਲੇਟ ਨਹੀਂ ਹੁੰਦੀ ਬਈ। ਇਹ ਗੁਰਭੱਲ ਦਾ ਕੀ ਵਹਿਮ ਤੀ ਬਈ ਦੂਰ ਕਰਦੀ ਆਪਾਂ। ਏ ਕੇ ਪਲੀਜ਼ ਸਰ ਮੇਰੇ ਆਪ ਦਾ ਪਰਸਨਲ ਨੰਬਰ ਸੈਂਡ ਕਰੋ। ਪਰਸਨਲ ਨੰਬਰ ਏ ਕੇ ਜੀ ਆਪਣਾ ਤੁਹਾਨੂੰ ਇਸੇ ਲਾਈਵ ਦਾ ਜਿਹੜਾ ਆਪਣਾ ਥੰਬਨੇਲ ਲੱਗਿਆ ਹੋਇਆ ਨਾ, ਉਹਦੇ ਉੱਤੇ ਹੀ ਮੇਰਾ ਨੰਬਰ ਲਿਖਿਆ ਹੋਇਆ, ਤੁਸੀਂ ਨੋਟ ਕਰ ਲਓ, ਠੀਕ ਹੈ ਜੀ। ਹੁਣ ਅੱਗੇ ਜੀ ਆਪਣਾ ਅੰਮ੍ਰਿਤਪਾਲ ਸਿੰਘ, ਅਪ੍ਰੈਂਟਿਸਸ਼ਿਪ ਜੁਆਇਨਿੰਗ ਕਦੋਂ ਤੱਕ ਹੋ ਜਾਣੀ ਹੈ? ਹਾਂ ਬਈ ਅਕਤੂਬਰ ਮੰਥ ਦੇ ਵਿੱਚ ਹੋ ਜਾਣੀ ਹੈ, ਠੀਕ ਹੈ। ਇਹ ਹੈਗਾ ਜੀ ਆਪਣੇ ਸ਼ਿਲਪਾ ਕੰਬੋਜ, ਸੈਕੰਡ ਲਿਸਟ ਆਊ ਕਿ ਨਹੀਂ ਅਪ੍ਰੈਂਟਿਸਸ਼ਿਪ ਦੀ ਜੀ? ਸੈਕੰਡ ਲਿਸਟ ਨਹੀਂ ਆਉਂਦੀ ਜੀ ਅਪ੍ਰੈਂਟਿਸਸ਼ਿਪ ਦੀ, ਅਪ੍ਰੈਂਟਿਸਸ਼ਿਪ ਦੀ ਕੋਈ ਸੈਕੰਡ ਲਿਸਟ ਨਹੀਂ ਆਉਂਦੀ। ਸੈਕੰਡ ਚਾਂਸ ਬਈ ਇਹ ਉਹਨਾਂ ਨੂੰ ਦਿੱਤਾ ਵੀ ਜਿਹੜੇ ਕੈਂਡੀਡੇਟ ਐਬਸੈਂਟ ਸੀ। ਜੇ ਸੈਕੰਡ ਲਿਸਟ ਇੱਕੋ ਹੀ ਮਤਲਬ ਇੱਕੋ ਹੀ ਉਸ ਦੇ ਵਿੱਚ ਆ ਸਕਦੀ ਹੈ, ਇੱਕੋ ਹੀ ਚਾਂਸ ਹੈ ਜੇ ਜਿੰਨੇ ਕੁ ਕੈਂਡੀਡੇਟ ਉਹਨਾਂ ਨੇ ਬੁਲਾਏ ਨੇ ਕਿਸੇ ਵੀ ਕੈਟਾਗਰੀ ਦੇ ਕੈਂਡੀਡੇਟ ਜਿਹੜੇ ਨੇ ਮਤਲਬ ਪੂਰੇ ਨਹੀਂ ਹੁੰਦੇ ਤਾਂ ਆ ਸਕਦੀ ਹੈ ਬਈ, ਹੈ ਨਾ। ਜਿਵੇਂ ਮੰਨ ਲਓ ਜਰਨਲ ਦਾ ਉਹਨਾਂ ਨੇ ਲਗਭਗ ਉੱਨੀ ਸੌ ਦੋ ਹਜ਼ਾਰ ਦੇ ਕਰੀਬ ਬੱਚਾ ਬੁਲਾਇਆ ਹੈ, ਜੇ ਉਹਦੇ ਵਿੱਚੋਂ ਬਈ ਜਰਨਲ ਦੇ ਕੈਂਡੀਡੇਟ ਨਹੀਂ ਪੂਰੇ ਹੁੰਦੇ ਤਾਂ ਹੋ ਸਕਦਾ ਫਿਰ ਉਹ ਸੈਕੰਡ ਲਿਸਟ ਦੇ ਵਿੱਚ ਜਰਨਲ ਦੇ ਕੁਛ ਉਹ ਵੀ ਬਈ ਜੇ ਬੁਲਾਏ ਤਾਂ ਉਹ ਜ਼ਿਆਦਾ ਨਹੀਂ ਹੋਣਗੇ ਬਈ, ਦਸ ਪੰਦਰਾਂ ਕੁ ਬੱਚੇ ਹੋਣਗੇ, ਜ਼ਿਆਦਾ ਨਹੀਂ ਬੁਲਾਉਣਗੇ, ਠੀਕ ਹੈ ਬਈ।
ਸੇਵਕ ਮਹਿਰਾ, ਸਰ ਬੀਸੀ ਲਿਸਟ ਵਿੱਚ ਸੱਤ ਸੌ ਛਿਆਲੀ ਨੰਬਰ ਆ, ਡੀਵੀ ਕਲੀਅਰ ਨੰਬਰ ਆ ਜਾਊਗਾ ਜੀ? ਸੱਤ ਸੌ ਛਿਆਲੀ, ਸੱਤ ਸੌ ਛਿਆਲੀ ਤਾਂ ਤੱਕ ਤਾਂ ਬਈ ਬੰਦੇ ਨਹੀਂ ਬੁਲਾਏ ਡੀ, ਮਤਲਬ ਬੀਸੀ ਦੇ ਤਾਂ ਉਹਨਾਂ ਨੇ ਤਿੰਨ ਸੌ ਸੋਲਾਂ ਬੱਚੇ ਹੀ ਬੁਲਾਏ ਆ ਸਾਰੇ। ਤੁਸੀਂ ਸੱਤ ਸੌ ਛਿਆਲੀ ਚ ਕਿਵੇਂ ਬਾਗੇ? ਜਾਂ ਫਿਰ ਤੁਸੀਂ ਜਰਨਲ ਚੋਂ, ਜਰਨਲ ਵਾਲਿਆਂ ਦੇ ਵਿੱਚੋਂ ਤਾਂ ਫਿਰ ਤਾਂ ਤੁਹਾਡਾ ਨੰਬਰ ਆਇਆ ਹੀ ਪਿਆ ਬਈ, ਹਨਾ। ਗੁਰਬਾਣੀ ਸਟੇਟਸ, ਹੈਲੋ ਬਾਈ, ਬੀਸੀ ਕੈਟਾਗਰੀ ਤੋਂ ਬਿਲੋਂਗ ਕਰਦਾ ਪਰ ਫਾਰਮ ਜਰਨਲ 'ਚ ਭਰਿਆ ਗਿਆ ਭਰਿਆ ਗਿਆ ਸੀ। ਹੁਣ ਮੇਰਾ ਰੈਂਕ ਚੌਂਤੀ ਆ ਓਵਰਆਲ, ਕੋਈ ਇਸ਼ੂ ਤਾਂ ਨਹੀਂ ਹੋਵੇਗਾ? ਓਵਰਆਲ ਚੌਂਤੀ ਹੈ ਬਈ, ਤੇ ਬੀਸੀ ਕੈਟਾਗਰੀ ਨਾਲ ਸੰਬੰਧਿਤ ਹੈ ਬਈ ਤੂੰ, ਹਨਾ। ਕੋਈ ਇਸ਼ੂ ਹੋਣਾ ਤਾਂ ਨਹੀਂ ਚਾਹੀਦਾ ਬਈ, ਹਨਾ। ਬਾਕੀ ਇਹਦੇ ਰਿਗਾਰਡ ਬਈ ਆਪਾਂ ਤੁਸੀਂ WhatsApp ਤੇ ਮੈਸੇਜ ਕਰ ਲਿਓ, ਤੁਹਾਨੂੰ ਮਤਲਬ ਪੂਰੀ ਸਟੀਕ ਜਿਹੜੀ ਜਾਣਕਾਰੀ ਆਪਾਂ ਨੂੰ ਅੱਗੇ ਤੋਂ ਮਿਲੂਗੀ, ਕਾਲ ਕਰ ਲਾਂਗੇ ਆਪਾਂ, ਜਿਵੇਂ ਉਹ ਕਹਿਣਗੇ ਬਈ ਉਵੇਂ ਤੁਹਾਨੂੰ ਪ੍ਰੋਪਰ ਇਹਦੇ ਬਾਰੇ ਗਾਈਡ ਕਰ ਦਾਂਗੇ ਨਾ। ਫਿਲਹਾਲ ਵੈਸੇ ਇਸ਼ੂ ਹੋਣਾ ਨਹੀਂ ਚਾਹੀਦਾ ਕਿਉਂਕਿ ਤੁਸੀਂ ਪੇਪਰ ਜਰਨਲ ਦੇ ਵਿੱਚ ਦਿੱਤਾ ਤੇ ਜਰਨਲ 'ਚ ਪੋਸਟ ਭਰੀ ਹੈ ਮੰਨ ਲਾ, ਹਨਾ। ਵੈਸੇ ਹੁਣ ਕੈਟਾਗਰੀ ਚੇਂਜ ਕਰ ਨਹੀਂ ਸਕਦੇ ਹੁੰਦੇ ਆਪਾਂ, ਇੱਥੋਂ ਤੱਕ ਮੇਰਾ ਮਤਲਬ ਗੈਸ ਹੈ। ਠੀਕ ਹੈ ਬਈ। ਗੁਰਪ੍ਰੀਤ ਸਿੰਘ ਮਹਿਰਾ, ਸਰ ਅਪ੍ਰੈਂਟਿਸਸ਼ਿਪ ਦੀ ਫਾਈਨਲ ਮੈਰਿਟ ਲਿਸਟ ਆਉਂਦੀ ਹੁੰਦੀ ਆ ਜਾਂ ਸਿੱਧੀ ਕਾਲ ਮੈਸੇਜ ਆਉਂਦਾ, ਦੱਸਿਓ ਸਰ। ਫਾਈਨਲ ਇਹਦੀ ਆਉਣੀ ਆ ਬਈ, ਇਹ ਲਗਭਗ ਅਠਾਈ ਉਨੱਤੀ ਤਰੀਕ ਤੱਕ ਆਪਾਂ ਨੂੰ ਫਾਈਨਲ ਲਿਸਟ ਹੈ ਜਿਹੜੀ ਉਹ ਮਿਲ ਜੂਗੀ। ਇਹ ਵੀ ਬਈ ਅੱਜ ਕਲੀਅਰ ਕਰਿਆਗਾ ਮੀਟਿੰਗ ਦੇ ਵਿੱਚ, ਅਠਾਈ ਉਨੱਤੀ ਤਰੀਕ ਤੱਕ ਜਿਹੜੀ ਫਾਈਨਲ ਲਿਸਟ ਹੈ ਉਹ ਮਿਲ ਜੂਗੀ ਬਈ। ਸਰ ਸੈਲਰੀ ਵੱਧ ਗਈ ਅਪ੍ਰੈਂਟਿਸਸ਼ਿਪ ਦੀ, ਕਿਹਨੇ ਕਿਹਾ ਬਈ? ਇੰਦਰਪ੍ਰੀਤ ਬਾਈ, ਮੈਂ ਹੈਂਡੀਕੈਪਟ ਬਟ ਮੇਰੀ ਕੈਟਾਗਰੀ ਅਲੱਗ ਆ, ਮੇਰੀ ਡੀਵੀ ਸਹੀ ਹੋ ਗਈ ਤੇ ਮੈਂ ਮੇਰਾ ਪੀਡਬਲਯੂ ਸਰਟੀਫਿਕੇਟ ਉੱਥੇ ਨਹੀਂ ਲਗਾਇਆ, ਮੈਡੀਕਲ ਲਈ ਕੋਈ ਇਸ਼ੂ? ਮੈਡੀਕਲ ਦੇ ਵਿੱਚ ਬਈ ਇਸ਼ੂ ਆਊਗਾ, ਹੈਂਡੀਕੈਪਟ ਕਾਹਦੇ ਵਿੱਚੋਂ ਹੋਈ ਤੁਸੀਂ? ਜੇ ਤਾਂ ਤੁਹਾਡਾ ਹੈਂਡੀਕੈਪਟ ਵਾਲਾ ਮਤਲਬ ਸ਼ੋਅ ਹੁੰਦਾ, ਮੰਨ ਲਓ ਤੁਸੀਂ ਮੰਨ ਲਓ ਤੁਹਾਡੀ ਕੋਈ ਲੱਤ ਤੋਂ ਪ੍ਰੋਬਲਮ ਹੈ ਜਾਂ ਬਾਂਹ ਤੋਂ ਪ੍ਰੋਬਲਮ ਹੈ, ਉਹ ਤਾਂ ਫਿਰ ਡਾਕਟਰਾਂ ਨੂੰ ਦਿਖੂਗੀ ਨਾ ਬਈ। ਉਹ ਤਾਂ ਫਿਰ ਉਹ ਚੀਜ਼ ਤੁਹਾਡੀ ਲਿਖਣਗੇ ਵੀ ਇਹ ਬੱਚਾ ਇਸ ਚੀਜ਼ ਦੇ ਵਿੱਚ ਹੈਂਡੀਕੈਪਟ ਹੈ। ਜਦੋਂ ਤੁਸੀਂ ਮੈਡੀਕਲ ਕਰਵਾਉਣ ਜਾਓਗੇ, ਇਸ਼ੂ ਤਾਂ ਆਊਗਾ ਬਈ। ਪਰ ਜੇ ਕੋਈ ਤੁਹਾਡਾ ਮਤਲਬ ਸਰੀਰਕ ਅੰਗ ਜਿਹੜੇ ਸਾਰੇ ਸਾਬਤੇ ਨੇ, ਮਤਲਬ ਸਾਬਤ ਸੂਰਤ ਨੇ, ਵੀ ਤੁਹਾਡਾ ਨਹੀਂ ਪਤਾ ਲੱਗਦਾ, ਫਿਰ ਕੋਈ ਦਿੱਕਤ ਨਹੀਂ ਆਉਂਦੀ ਬਈ। ਸਰ ਅਪ੍ਰੈਂਟਿਸਸ਼ਿਪ ਇਹ ਨਹੀਂ, ਹਾਂ ਗੁਰਪਲ ਸਰ, ਜਦੋਂ ਮੈਂ ਡੀਵੀ ਕਰਵਾਉਣ ਗਿਆ ਸੀ, ਮੈਂ ਹੈਂਡੀਕੈਪਟ ਹਾਂ, ਉਹਨਾਂ ਨੇ ਮੈਨੂੰ ਉਹ ਫਾਰਮ ਨਹੀਂ ਕਿਹਾ ਜਿਹੜਾ ਫਾਰਮ ਕੰਨ ਤੋਂ ਘੱਟ ਸੁਣਦਾ ਹੈ ਉਹਨਾਂ ਨੂੰ ਕਿਹਾ ਸੀ। ਅੱਛਾ, ਵੀ ਮਤਲਬ ਫਾਰਮ ਨਹੀਂ ਭਰਿਆ ਬਈ। ਬਸ ਡੀਵੀ ਚ ਓਕੇ ਕਰਤਾ ਬਈ ਉਹਨਾਂ ਨੇ ਤੈਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਕੋਈ ਵੈਸੇ ਜੇ, ਜਾਂ ਫਿਰ ਤੈਨੂੰ ਕਾਲ ਦੁਬਾਰਾ ਆ ਜਾਊਗੀ ਬਈ, ਕੋਈ ਗੱਲ ਨਹੀਂ, ਠੀਕ ਹੈ। ਜੇ ਉਹਨਾਂ ਨੂੰ ਤੇਰੇ ਫਾਰਮ ਦੇ ਵਿੱਚ ਕੋਈ ਦਿੱਕਤ ਲੱਗੀ ਨਾ, ਤੈਨੂੰ ਦੁਬਾਰਾ ਕਾਲ ਆ ਜਾਊਗੀ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ ਇਹ। ਸੋਲਾਂ ਸੌ ਉੱਨੀ ਰੈਂਕ ਜਰਨਲ, ਕੀ ਲੱਗਦਾ ਕਿੰਨੇ ਕੁ ਐਬਸੈਂਟ ਹੋ ਗਏ? ਤੇਰਾ ਤਾਂ ਆ ਜਾਊਗਾ ਬਾਈ ਸੋਲਾਂ ਸੌ ਉੱਨੀ ਵਾਲਿਆ, ਜਸ ਸ਼ਰਮਾ, ਸੋਲਾਂ ਸੌ ਉੱਨੀ ਵਾਲੇ ਦਾ ਤਾਂ ਬਈ ਆ ਸਕਦਾ ਬਈ, ਬਾਹਲਾ ਦੂਰ ਨਹੀਂ ਹੈਗਾ ਤੂੰ, ਸੱਠ ਸੱਤਰ ਕੁ ਬੰਦੇ ਮੂਹਰੇ ਨੇ ਤੇਰੇ। ਏਲਮ ਦੀ ਵੀ ਬਈ ਅਪਡੇਟ ਇਹੀ ਹੈਗੀ, ਅਕਤੂਬਰ ਦੇ ਵਿੱਚ ਹੀ ਬਈ ਉਹਨਾਂ ਨੇ ਏਲਮ ਦਾ ਕਿਹਾ। ਅੱਜ ਉੱਥੇ ਮੇਰੇ ਵੀਰ ਏਲਮ ਵਾਲੇ ਵੀ ਆਪਾਂ ਨੂੰ ਮਿਲੇ ਸੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਆਪਾਂ ਨੂੰ ਵੀ ਉਹਨਾਂ ਨੂੰ ਵੀ ਬਈ ਅਕਤੂਬਰ ਮੰਥ ਹੀ ਦਿੱਤਾ ਜਿਹੜਾ ਜੁਆਇਨਿੰਗ ਦਾ ਦਿੱਤਾ ਬਈ, ਠੀਕ ਹੈ। ਏਲਮ ਦੀ ਬਈ ਇੰਨੀ ਕੁ ਅਪਡੇਟ ਹੈ ਆਪਣੇ ਕੋਲ, ਕਿਉਂਕਿ ਇੰਨੀ ਕੁ ਗੱਲ ਹੋ ਪਾਈ ਉਹਨਾਂ ਬਾਈਆਂ ਨਾਲ ਜਿਹੜੇ ਉੱਥੇ ਆਪਣੇ ਸੀਨੀਅਰ ਲਾ ਲਓ ਅਪ੍ਰੈਂਟਿਸਸ਼ਿਪ ਕਰ ਚੁੱਕੇ ਜਿਹੜੇ ਏਲਮ ਦੇ ਵਿੱਚ ਭਰਤੀ ਨੇ, ਉਹਨਾਂ ਨੇ ਵੀ ਆਪਣਾ ਬਈ ਅੱਜ ਮੀਟਿੰਗ ਕੀਤੀ ਹੈ ਤੇ ਉਹ ਵੀ ਬਈ ਆਪਣੇ ਤੋਂ ਬਾਅਦ ਦੇ ਵਿੱਚ ਮਿਲ ਕੇ ਆਏ ਨੇ ਉਹ, ਤੇ ਉਹਨਾਂ ਨੂੰ ਬਈ ਅਕਤੂਬਰ ਦਾ ਮੰਥ ਹੀ ਦਿੱਤਾ ਬਈ ਜੁਆਇਨਿੰਗ ਵਾਸਤੇ, ਹੈ ਨਾ, ਵੀ ਅਕਤੂਬਰ ਚ ਜੁਆਇਨਿੰਗ ਏਲਮ ਦੀ ਵੀ ਹੋਊਗੀ ਤੇ ਅਪ੍ਰੈਂਟਿਸਸ਼ਿਪ ਦੀ ਬਈ ਅਕਤੂਬਰ ਦੇ ਵਿੱਚ ਹੀ ਹੋਊ। ਆਪਣਾ ਨਾਲੋਂ ਨਾਲ ਚੱਲਣਾ ਬਈ ਪ੍ਰੋਸੈਸ ਸਾਰਾ, ਹਨਾ। ਸੁਖਚੈਨ ਬਾਵਾ, ਸਟਾਈਪੈਂਡ ਇਨਕਮ ਇਨਕਰੀਜ਼ ਹੋ ਗਿਆ ਅਪ੍ਰੈਂਟਿਸਸ਼ਿਪ ਦਾ, ਛਿਆਨਵੇਂ ਸੌ ਹੋ ਗਿਆ, ਆਪਾਂ ਨੂੰ ਮਿਲੂਗਾ ਬਈ? ਇਹਦੇ ਬਾਰੇ ਅਫੀਸ਼ੀਅਲੀ ਮੈਂ ਹਜੇ ਕੋਈ ਨਿਊਜ਼ ਨਹੀਂ ਪੜ੍ਹੀ, ਜੇ ਹੋਇਆ ਬਈ ਹਨਾ ਤਾਂ ਫਿਰ ਜ਼ਰੂਰ ਮਿਲੂਗਾ ਬਈ। ਨਿਊ ਰੂਲ ਦੇ ਅਕੋਰਡਿੰਗ ਛਿਆਨਵੇਂ ਸੌ ਹੋ ਗਈ ਸਟਾਈਫੰਡ।
ਹਾਂ, ਜੇ ਹੋ ਗਈ ਬਈ ਫਿਰ ਮਿਲਣਾ ਚਾਹੀਦਾ, ਪਰ ਆਪਣਾ ਜਿਹੜਾ ਨੋਟੀਫਿਕੇਸ਼ਨ ਆ ਉਹਦੇ ਵਿੱਚ ਬਈ ਇਹਨਾਂ ਨੇ ਸਤੱਤਰ ਸੌ ਹੀ ਦਿੱਤਾ ਹੋਇਆ ਸਟਾਈਪੈਂਡ ਹੈ ਜਿਹੜਾ, ਠੀਕ ਹੈ। ਹਾਂ, ਜੇ ਵਧਿਆ ਪਰ ਬਈ ਫਿਰ ਆਪਾਂ ਇਹਦੇ ਰਿਗਾਰਡ ਵੀ ਇੱਕ ਇੱਕ ਦਿਨ ਉੱਥੇ ਜਾ ਆਵਾਂਗੇ ਬਈ, ਕਿੱਡੀ ਕੁ ਗੱਲ ਹੈ ਹਨਾ। ਪਰ ਪਤਾ ਕੀ ਚੱਕਰ ਹੈ, ਇਹ ਸੁਣੀ ਆਪਣੀ ਬਈ ਤਾਂ ਜਾਊਗੀ ਜੇ ਆਪਾਂ ਇਕੱਠੇ ਹੋਵਾਂਗੇ ਹਨਾ। ਅਸੀਂ ਉੱਥੇ ਬਈ ਪੰਜ ਸੱਤ ਜਾਣੇ ਜਾਂ ਦਸ ਜਾਣੇ ਬਾਗੇ, ਸਾਡੀ ਕੋਈ ਸੁਣਵਾਈ ਨਹੀਂ ਹੋਣੀ ਬਈ। ਦੇਖ, ਤੁਹਾਡੇ ਨਾਲ ਹੀ ਬਈ ਸਾਡੀ ਸੁਣੀ ਜਾਂਦੀ ਹੈ। ਜਦੋਂ ਤੁਸੀਂ ਸਾਡੇ ਪਿੱਛੇ ਖੜੇ ਹੁੰਦੇ ਹੋਗੇ ਵੀ ਮੰਨ ਲਓ ਸੌ ਬੰਦਾ ਖੜਾ, ਦੋ ਸੌ ਬੰਦਾ ਖੜਾ ਹੈ, ਫੇਰ ਹੀ ਬਈ ਜਿਹੜਾ ਕੋਈ ਮੰਨ ਲਾ ਆਗੂ ਹੈ ਮੂਹਰੇ ਹੋ ਕੇ ਤੁਰਦਾ ਹੈ, ਉਹਨਾਂ ਦੀ ਗੱਲ ਵੀ ਬਈ ਮਹਿਕਮਾ ਤਾਂ ਹੀ ਸੁਣਦਾ ਵੀ ਇਹਦੇ ਪਿੱਛੇ ਦੋ ਸੌ ਬੰਦਾ ਬਾਹਰ ਖੜਾ ਹੈ, ਠੀਕ ਹੈ ਨਾ। ਉੱਥੇ ਬਕਾਇਦਾ ਤੁਹਾਡੇ ਸਾਈਨ ਵਗੈਰਾ ਕਰਾ ਕੇ ਆਪਾਂ ਵੀ ਉੱਥੇ ਦੋ ਸੌ ਢਾਈ ਸੌ ਬੰਦੇ ਦੇ ਸਾਈਨ ਹੋਣ, ਫਿਰ ਆਪਾਂ ਅੰਦਰ ਜਾਈਏ, ਥੋੜ੍ਹਾ ਜਿਹਾ ਬੋਲਣ 'ਚ ਵੀ ਬਈ ਦਮ ਆਉਂਦਾ ਹੈ ਨਾ ਵੀ ਜੀ ਅਸੀਂ ਇੰਨੇ ਬੰਦੇ ਆਏ ਹਾਂ ਵੀ ਸਾਡੀ ਸੁਣੀ ਜਾਵੇ। ਤੇ ਮਹਿਕਮੇ ਦੇ ਉੱਤੇ ਵੀ ਬਈ ਵਜਨ ਪੈਂਦਾ ਵੀ ਹਾਂ ਵੀ ਇਹ ਮਤਲਬ ਐਵੇਂ ਨਹੀਂ ਤੁਰੇ ਫਿਰਦੇ, ਵੀ ਹੈਗੀ ਕੋਈ ਗੱਲਬਾਤ ਬਈ, ਠੀਕ ਹੈ। ਇਹ ਕਰਵਾ ਲਾਂਗੇ ਬਈ ਆਪਾਂ ਛਿਆਨਵੇਂ ਸੌ ਵਾਲਾ ਫਿਰ ਜੇ ਤੁਸੀਂ ਇੱਕ ਦਿਨ ਆਪਾਂ ਦੁਬਾਰਾ ਰੱਖ ਲਾਂਗੇ ਮੀਟਿੰਗ, ਸਾਰੇ ਪ੍ਰਧਾਨ ਸਾਹਿਬਾਨ ਨਾਲ ਆਪਾਂ ਮੀਟਿੰਗ ਇਸ ਵਿਸ਼ੇ ਉੱਤੇ ਵਿਚਾਰ ਵਟਾਂਦਰਾ ਕਰਦੇ ਹਾਂ। ਇਹ ਤਾਂ ਮੈਨੂੰ ਬਈ ਹੁਣ ਲਾਈਵ ਆਇਆ ਜਦੋਂ ਤੁਹਾਡੇ ਤੋਂ ਹੀ ਪਤਾ ਲੱਗਿਆ, ਕਿਉਂਕਿ ਇਸ ਤੋਂ ਪਹਿਲਾਂ ਮੈਂ ਇਹਦੇ ਬਾਰੇ ਕੋਈ ਅਪਡੇਟ ਹਜੇ ਤੱਕ ਮੈਂ ਨਹੀਂ ਸੁਣੀ ਬਈ। ਸਰ ਕੀ ਹੋਇਆ ਜੀ ਅੱਜ ਮੀਟਿੰਗ ਵਿੱਚ? ਹੈਰੀ ਇਨਫੋ ਵੀਰੇ, ਦੋ ਲਾਈਵ ਮੈਂ ਇਦੋਂ ਪਹਿਲਾਂ ਪਾ ਚੁੱਕਿਆ ਇਸੇ ਬਾਰੇ ਵੀ ਕੀ ਹੋਇਆ, ਤੇ ਥੋੜ੍ਹੀਆਂ ਮੋਟੀਆਂ ਜਿਹੜੀਆਂ ਗੱਲਾਂ ਰਹਿ ਗਈਆਂ ਸੀ ਉਹ ਮੈਂ ਇਸ ਲਾਈਵ ਦੇ ਸ਼ੁਰੂ ਦੇ ਵਿੱਚ ਦੱਸ ਚੁੱਕਿਆ, ਠੀਕ ਹੈ ਨਾ। ਉਹ ਤੁਸੀਂ ਪਿਛਲੀਆਂ ਵੀਡੀਓ ਵੀ ਦੇਖ ਲਿਓ ਬਈ, ਤੇ ਇਸੇ ਲਾਈਵ ਦੇ ਸ਼ੁਰੂ ਦੇ ਵਿੱਚ ਜਿਹੜੀਆਂ ਪੰਜ ਚਾਰ ਗੱਲਾਂ ਰਹਿ ਗਈਆਂ ਸੀ ਉਹ ਮੈਂ ਦੱਸਤੀਆਂ, ਸੋ ਜ਼ਰੂਰ ਸੁਣ ਲਿਓ ਬਈ। ਸਰਨਜੀਤ ਸਿੰਘ ਪ੍ਰਧਾਨ ਪੈਸੇ ਲੱਦੀ ਜਾਂਦੇ ਆ ਯਾਰ, ਵੋਟਾਂ ਕਰਵਾ ਲਓ ਛੱਬੀ ਸੌ ਨੂੰ ਕਿੰਨੇ ਬਣਨੇ ਨੇ, ਬਟ ਛੱਬੀ ਸੌ ਵਿੱਚੋਂ ਹੋਣ ਪ੍ਰਧਾਨ ਆਲ ਮੈਂਬਰ। ਵੋਟਾਂ ਨੂੰ ਬਈ ਇਹ ਕਿਹੜਾ ਕੋਈ ਉਹ ਹੈਗਾ, ਤੇ ਇਹਦੇ ਵਿੱਚ ਪਤਾ ਕੀ ਚੱਕਰ ਹੁੰਦਾ ਹੈਗਾ, ਕਿਉਂਕਿ ਪ੍ਰਧਾਨ ਜਿਹੜਾ ਆਪਾਂ ਨੇ ਹਲੇ ਕੋਈ ਚੁਣਿਆ ਨਹੀਂ ਬਈ, ਠੀਕ ਹੈ। ਪਹਿਲਾਂ ਤਾਂ ਸਰਨਜੀਤ ਬਈ ਮੈਂ ਤੁਹਾਨੂੰ ਦੱਸ ਦੇਵਾਂ, ਪ੍ਰਧਾਨ ਹਜੇ ਕੋਈ ਵੀ ਨਹੀਂ ਚੁਣਿਆ ਬਈ। ਜਿਹੜਾ ਆਪਾਂ ਨੇ ਤੁਸੀਂ ਆਪਣਾ ਲਾਈਵ ਜਿਹੜਾ ਸੁਣਦੇ ਹੋ, ਉਹ ਕੁਲਦੀਪ ਸਿੰਘ ਉਪ ਪ੍ਰਧਾਨ ਹੈ ਜਿਹੜਾ, ਆਪਾਂ ਉਪ ਪ੍ਰਧਾਨ ਉਹਨੂੰ ਤਾਂ ਕਹਿੰਦੇ ਆ ਵੀ ਮੰਨ ਲਓ ਵੀ ਚਲੋ ਇੱਕ ਵਾਰ ਮੋਢੀ ਲਾ ਕੇ ਆਪਾਂ ਉਹਨੂੰ ਚੱਲੇ ਹੋਏ ਆ, ਠੀਕ ਹੈ ਨਾ। ਪ੍ਰਧਾਨ ਪ੍ਰਧੂਨ ਹਜੇ ਆਪਾਂ ਕੋਈ ਨਹੀਂ ਚੁਣਿਆ। ਇੱਕ ਵਾਰ ਜਦੋਂ ਛੱਬੀ ਸੌ ਬੰਦੇ ਦੀ ਆਪਣੀ ਜੁਆਇਨਿੰਗ ਹੋ ਗਈ ਨਾ, ਉਦੋਂ ਬਾਅਦ ਬਈ ਆਪਾਂ ਆਪਣਾ ਸੂਬਾ ਪ੍ਰਧਾਨ ਆ ਜਿਹੜਾ ਉਹ ਚੁਣਾਂਗੇ। ਬਟ ਅੱਜ ਕੁਛ ਇੱਕ ਗੱਲਾਂ ਨੇ ਜਿਹੜੀਆਂ ਕੁਲਦੀਪ ਸਿੰਘ ਨੇ ਬਹੁਤ ਵਧੀਆ ਦੱਸੀਆਂ ਵੀ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਹਰੇਕ ਦਾ ਅਲੱਗ-ਅਲੱਗ ਗਰੁੱਪ ਬਣਾਓ ਬਈ, ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਇੱਕ ਇੱਕ ਦੋ ਦੋ ਬੰਦੇ ਮੋਢੀ ਬਣੋ ਤੇ ਉਹ ਆਪਣੇ ਜ਼ਿਲ੍ਹੇ ਦੇ ਵਿੱਚੋਂ ਵੀ ਜਦੋਂ ਵੀ ਕੋਈ ਮੰਨ ਲਓ ਆਪਾਂ ਪਟਿਆਲੇ ਹੈੱਡ ਆਫਿਸ ਧਰਨਾ ਦੇਣਾ ਜਾਂ ਮੀਟਿੰਗ ਰੱਖਦੇ ਹਾਂ, ਵੀ ਉਹ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਬੰਦੇ ਲੈ ਕੇ ਆਇਆ ਕਰੋ ਬਈ ਵੱਧ ਤੋਂ ਵੱਧ। ਉਹਦੇ ਨਾਲ ਕੀ ਹੈ ਬਈ, ਆਪਾਂ ਇੱਕ ਤਾਂ ਹਰੇਕ ਜ਼ਿਲ੍ਹੇ ਦੇ ਵਿੱਚੋਂ ਇੱਕ ਇੱਕ ਮੈਂਬਰ ਜਿਹੜੀ ਆਪਣੀ ਸੂਬਾ ਪੱਧਰੀ ਕਮੇਟੀ ਬਣਾਵਾਂਗੇ ਉਹਦੇ ਵਿੱਚੋਂ ਵੀ ਲੈ ਲਵਾਂਗੇ ਬਈ ਹਨਾ, ਹਰੇਕ ਜ਼ਿਲ੍ਹੇ ਦੇ ਵਿੱਚੋਂ। ਜਿਵੇਂ ਤੇਈ ਜ਼ਿਲ੍ਹੇ ਨੇ ਆਪਣੇ, ਤੇਈ ਦੇ ਤੇਈ ਜ਼ਿਲ੍ਹਿਆਂ ਚੋਂ ਲਗਭਗ ਆਪਾਂ ਸਾਰੇ ਜ਼ਿਲ੍ਹਿਆਂ ਚੋਂ ਬੰਦੇ ਲਵਾਂਗੇ, ਠੀਕ ਹੈ ਜੀ। ਤੇ ਬਾਕੀ ਬਈ ਪੈਸੇ ਖਾਣ ਵਗੈਰਾ ਵਾਲੀ ਗੱਲ, ਇਸ ਵਿਸ਼ੇ ਦੇ ਉੱਤੇ ਵੀ ਬਈ ਆਪਾਂ ਵਿਚਾਰ ਵਟਾਂਦਰਾ ਕਰਦੇ ਹੋਏ ਅੱਜ ਇਹ ਰਾਏ ਆਪਾਂ ਦਿੱਤੀ ਵੀ ਇਹਦੀ ਬਈ ਇੱਕ ਯੂਨੀਅਨ ਦਾ ਜਿਹੜਾ ਯੂਨੀਅਨ ਰਜਿਸਟਰ ਕਰਵਾ ਕੇ ਉਹਦਾ ਹੀ ਅਕਾਊਂਟ ਖੁਲਵਾ ਕੇ ਦੋ ਤਿੰਨ ਬੰਦਿਆਂ ਰਾਹੀਂ ਪੈਸੇ ਨਿਕਲਦੇ ਕਰਾਂਗੇ ਬਈ ਆਪਾਂ। ਉਹ ਤੁਸੀਂ ਕੋਈ ਮਰਜ਼ੀ ਬੰਦੇ ਰੱਖ ਲਿਓ, ਵੀ ਉਹਨਾਂ ਤੋਂ ਬਿਨਾਂ ਵੀ ਮੰਨ ਲਓ ਜੇ ਇੱਕ ਵੀ ਬੰਦਾ ਗੈਰ ਹਾਜ਼ਰ ਹੈ ਤਾਂ ਪੈਸੇ ਬਈ ਖਾਤੇ ਚੋਂ ਨਾ ਨਿਕਲਣ, ਕੋਈ ਐਵੇਂ ਦਾ ਆਪਾਂ ਸਿਸਟਮ ਤਿਆਰ ਕਰਿਆ ਉਹ। ਪਰ ਇੱਕ ਵਾਰ ਜਦੋਂ ਜੁਆਇਨਿੰਗਾਂ ਹੋ ਗਈਆਂ ਬਈ, ਉਹ ਸਾਰਾ ਕੁਛ ਆਪਾਂ ਉਦੋਂ ਬਾਅਦ ਹੀ ਕਰਾਵਾਂਗੇ ਹਨਾ। ਫਿਲਹਾਲ ਆਪਾਂ ਆਪਣੀ ਜੁਆਇਨਿੰਗ ਦੇ ਉੱਤੇ ਧਿਆਨ ਦਿੱਤਾ ਹੋਇਆ ਤੇ ਜੁਆਇਨਿੰਗ ਨੂੰ ਲੈ ਕੇ ਹੀ ਅੱਜ ਦਾ ਜਿਹੜਾ ਆਪਣਾ ਮਸਲਾ ਸੀ, ਜਾਂ ਹੈਂਡੀਕੈਪਟ ਮੇਰੇ ਵੀਰ ਸੀ ਜਿਹੜੇ ਇੱਕ ਐਬਸੈਂਟ ਵਾਲਿਆਂ ਦਾ ਮਸਲਾ ਸੀ ਵੀ ਉਹਨਾਂ ਨੂੰ ਤਰੀਕ ਜਿਹੜੀ ਦਸਵੇਂ ਮਹੀਨੇ ਦੀ ਦੇਤੀ ਸੀ ਸੋਲਾਂ ਤਰੀਕ, ਉਹਨੂੰ ਲੈ ਕੇ ਵੀ ਮੇਨ ਆਪਣੀ ਅੱਜ ਕੁਛ ਕੁ ਮੰਗਾਂ ਸੀ। ਹਾਂ, ਜਿਹੜੀ ਗੱਲ ਤੁਸੀਂ ਕਹੀ ਹੈ ਵੀ ਮੈਂਬਰ ਜਿਹੜੇ ਕਮੇਟੀ ਮਤਲਬ ਜਿਹੜਾ ਵੀ ਪ੍ਰਧਾਨ ਚੁਣਨਾ ਕੋਈ ਵੀ ਆਪਾਂ, ਉਹ ਆਪਣਾ ਛੱਬੀ ਸੌ ਅਪ੍ਰੈਂਟਿਸਸ਼ਿਪ ਦਾ ਹੋਵੇ, ਇਹ ਚਲੋ ਬਈ ਆਪਾਂ ਤੁਹਾਡੀ ਗੱਲ ਮੰਨਦੇ ਹਾਂ ਹਨਾ, ਇਹ ਹੋਣੀ ਚਾਹੀਦੀ ਵੀ ਹੈ, ਕਿਉਂਕਿ ਬਾਹਰਲਾ ਬੰਦਾ ਆ ਕੇ ਕੋਈ ਆਪਣੇ ਤੇ ਪ੍ਰਧਾਨਗੀ ਕਰੀ ਜਾਵੇ ਉਹ ਵੀ ਕੋਈ ਚੰਗੀ ਗੱਲ ਨਹੀਂ ਬਈ। ਖਾਨ ਸਾਹਿਬ ਗਿਆਰਾਂ ਸੌ ਤਿਹੱਤਰ ਰੈਂਕ, ਸੱਠ number B C category, chance ਹੈਗਾ ਜੀ ਕੋਈ? ਨਜ਼ਾਰੇ ਲੈਂਦੇ ਹੋ ਖਾਨ ਸਾਹਿਬ, ਕੋਈ ਚਾਂਸ ਨਹੀਂ ਬਈ ਤੁਹਾਡਾ। ਅਨਮੋਲ ਰਾਣੀ ਸਰ, ਮੇਰੀ ਡਾਕੂਮੈਂਟ ਵੈਰੀਫਿਕੇਸ਼ਨ ਤਾਂ ਹੋ ਗਈ ਆ, ਸਿਗਨੇਚਰ ਵੀ ਹੋ ਗਿਆ, ਨੰਬਰ ਮੇਰੇ ਤਰਵੰਜਾ ਪੁਆਇੰਟ ਨੇ ਆ, ਤੇ ਕੀ ਬਣੂ ਅੱਗੇ, ਨਾਮ ਆਊ? ਕੈਟਾਗਰੀ ਨਹੀਂ ਲਿਖੀ ਅਨਮੋਲ ਰਾਣੀ ਨੇ, ਹੈ ਨਾ ਜੀ? ਕੈਟਾਗਰੀ ਲਿਖ ਦਿਓ ਜੀ ਤੁਹਾਡੀ ਕੀ ਆ। ਅਨਮੋਲ ਰਾਣੀ ਦਾ ਰਿਪਲਾਈ ਕਰ ਰਹੇ ਹਾਂ ਜੀ, ਕੈਟਾਗਰੀ ਲਿਖ ਦਿਓ। ਜੇ ਤਾਂ ਐਸਸੀ ਹੋ ਤਾਂ ਆ ਸਕਦਾ ਹੈਗਾ ਜੀ, ਠੀਕ ਹੈ ਨਾ। ਤੇ ਐਸਸੀ ਦੇ ਵਿੱਚ ਰੈਂਕ ਕਿੰਨਾ ਤੁਹਾਡਾ ਉਹ ਵੀ ਦੱਸ ਦਿਓ ਹਨਾ, ਤੇ ਕੈਟਾਗਰੀ ਲਿਖ ਦਿਓ ਇੱਕ। ਅੱਛਾ ਐਸਸੀ ਹੈ, ਹਾਂ ਆਪਣਾ ਰੈਂਕ ਵੀ ਦੱਸ ਦਿਓ ਜੀ।
ਅਮਰੀਕ ਸਿੰਘ, ਛਿਆਨਵੇਂ ਸੌ ਹੋ ਗਈ ਸੈਲਰੀ ਅਪ੍ਰੈਂਟਿਸਸ਼ਿਪ ਦੀ। ਵਧਾਈਆਂ ਜੀ ਅਮਰੀਕ ਸਿੰਘ ਜੀ ਤੁਹਾਨੂੰ ਬਹੁਤ ਬਹੁਤ। ਇਹਦੇ ਬਾਰੇ ਆਪਾਂ ਜਲਦੀ ਮੈਂ ਕੱਲ੍ਹ ਨੂੰ ਲੈਬ ਦੇ ਵਿੱਚ ਆ ਜਾਊਂਗਾ ਬਾਈ, ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਦੇ ਦੂੰਗਾ ਵੀ ਆਪਾਂ ਨੂੰ ਇਹ ਇਹਦਾ ਬੈਨੀਫਿਟ ਛਿਆਨਵੇਂ ਸੌ ਹੋਏ ਦਾ ਜਿਹੜਾ ਮਿਲੂਗਾ ਜਾਂ ਨਹੀਂ ਮਿਲੂਗਾ। ਵੈਸੇ ਜੇ ਨਾ ਵੀ ਮਿਲਦਾ ਹੋਇਆ ਆਪਾਂ ਤਾਂ ਵੀ ਲੈ ਲਾਂਗੇ ਬਈ, ਕਿਉਂਕਿ ਬਸ ਆਪਣਾ ਸਾਥ ਦੇਈ ਜਾਇਓ ਬਈ। ਜਦੋਂ ਤੁਹਾਨੂੰ ਮੀਟਿੰਗ ਲਈ ਕਹਾਂਗੇ ਮਾੜਾ ਜਿਹਾ ਹੰਬਲਾ ਜਿਹਾ ਮਾਰ ਕੇ ਯਾਰ ਆ ਜਾਇਓ, ਇੱਕ ਦਿਨ ਕੱਢ ਲਿਆ ਕਰੋ, ਕਿਉਂਕਿ ਜਿਹੜੇ ਉੱਥੇ ਬਈ ਹੁਣ ਲਗਭਗ ਸੱਤਰ ਅੱਸੀ ਜਾਂ ਸੌ ਬੰਦਾ ਹੈਗਾ ਸੀ, ਉਹ ਵੀ ਤਾਂ ਬਈ ਸਾਰੇ ਕੰਮ ਕਰਦੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਬਈ, ਮੈਂ ਵੀ ਬਈ ਆਪਣਾ ਦੁਕਾਨ ਚਲਾ ਰਿਹਾ ਨਾ, ਮੈਂ ਵੀ ਆਪਦਾ ਦੁਕਾਨ ਬੰਦ ਕਰਕੇ ਗਿਆ ਸੀ ਬਈ ਉੱਥੇ, ਤੇ ਮੇਰੇ ਨਾਲ ਹੋਰ ਦੋ ਤਿੰਨ ਸਾਥੀ ਆਪਣੇ ਵੀਰ ਮਿਲੇ ਮੈਨੂੰ, ਉਹ ਵੀ ਬਈ ਦੁਕਾਨਦਾਰੀ ਦਾ ਕੰਮ ਕਰਦੇ ਨੇ ਤੇ ਉਹ ਵੀ ਬਈ ਉੱਥੇ ਦੁਕਾਨਾਂ ਬੰਦ ਕਰਕੇ ਆਏ ਹੋਏ ਸੀ। ਸੋ ਉਹਨਾਂ ਮੇਰੇ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਾਂ ਇੱਕ ਵਾਰ ਫੇਰ ਕਰਦੇ ਹਾਂ। ਐਂ ਬਈ ਸਾਥ ਬਣਾ ਕੇ ਚੱਲਿਓ। ਸੋ ਆਪਾਂ ਜਲਦੀ ਆਪਣੀਆਂ ਜੁਆਇਨਿੰਗਾਂ ਵੀ ਕਰਵਾ ਲਾਂਗੇ ਤੇ ਅੱਗੇ ਦੀਆਂ ਜਿਹੜੀਆਂ ਪੋਸਟਾਂ ਏਲਮ ਦੀਆਂ ਕਢਾਉਣ ਦਾ ਸਿਲਸਿਲਾ ਉਹ ਵੀ ਆਪਣਾ ਬਈ ਫਿਰ ਜਲਦੀ ਪੂਰਾ ਹੋ ਜਾਊਗਾ, ਹਨਾ। ਤੇ ਜੋ ਵੀ ਸਮੱਸਿਆਵਾਂ ਨੇ, ਜਿਵੇਂ ਹੁਣ ਤੁਸੀਂ ਆਹ ਆਪਣਾ ਸਟਾਈਪੈਂਡ ਨੂੰ ਲੈ ਕੇ ਆਓ, ਨੋਟੀਫਿਕੇਸ਼ਨ ਦੇ ਵਿੱਚ ਤਾਂ ਬਈ ਉਹਨਾਂ ਨੇ ਸਤੱਤਰ ਸੌ ਲਿਖਿਆ ਸੀ, ਪਰ ਆਪਾਂ ਛਿਆਨਵੇਂ ਸੌ ਜੇ ਹੋਇਆ ਆਫੀਸ਼ੀਅਲੀ ਹੋਇਆ ਜੇ, ਤਾਂ ਇਹ ਵੀ ਬਈ ਆਪਾਂ ਕਰਵਾ ਲਾਂਗੇ, ਠੀਕ ਹੈ ਨਾ। ਪਰ ਸਾਥ ਬਣਾ ਕੇ ਚੱਲਿਓ ਮੇਰਾ ਵੀਰ, ਕਿਉਂਕਿ ਤੁਹਾਡੇ ਸਾਥ ਤੋਂ ਬਿਨਾਂ ਆਪਾਂ ਕਿਸੇ ਕੰਮ ਦੇ ਨਹੀਂ, ਹਨਾ। ਜੇ ਅਸੀਂ ਕਹੀਏ ਵੀ ਅਸੀਂ ਤੁਹਾਨੂੰ ਕਰਵਾ ਕੇ ਦਿੰਦੇ ਹਾਂ ਜਿਹੜੀਆਂ ਵੀ ਚੀਜ਼ਾਂ ਕੋਈ ਕਰਵਾਉਂਦੇ ਹਾਂ, ਜਾਂ ਮਹਿਕਮੇ ਨਾਲ ਕੋਈ ਮੀਟਿੰਗ ਹੁੰਦੀ ਹੈ, ਜਾਂ ਆਪਾਂ ਕਹੀਏ ਵੀ ਆਪਣਾ ਇਕੱਲਾ ਕੋਈ ਜਿਹੜਾ ਵੀ ਬੰਦਾ ਪ੍ਰਧਾਨ ਚੁਣਦੇ ਹਾਂ ਆਪਾਂ, ਜਾਂ ਆਪਣੇ ਮੋਢੀ ਕੋਈ ਵੀ ਵੀਰ ਨੇ ਵੀ ਇਕੱਲਾ ਬੰਦਾ ਕੁਛ ਵੀ ਕਰਵਾ ਲੂ, ਜਾਂ ਜਿਵੇਂ ਕਹੇ ਕੋਈ ਬੰਦਾ ਵੀ ਮੈਂ ਪੋਸਟਾਂ ਕਢਾ ਕੇ ਦਿੱਤੀਆਂ ਤੁਹਾਨੂੰ, ਜਾਂ ਇਹ ਕਰਕੇ ਦਿੱਤਾ ਜਾਂ ਉਹ ਕਰਤਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਬਈ, ਹਨਾ। ਨਾ ਅਸੀਂ ਪੋਸਟਾਂ ਕਢਾ ਸਕਦੇ ਹਾਂ, ਨਾ ਅਸੀਂ ਬਈ ਕੋਈ ਜਿਵੇਂ ਕਹਿੰਦੇ ਨੇ ਹੁੰਦੇ ਇਕੱਲਾ ਬੰਦਾ ਉੱਥੇ ਬਈ ਯਾਰ ਮੰਗ ਪੱਤਰ ਨਹੀਂ ਦੇਣ ਜਾ ਸਕਦਾ, ਹੋਰ ਤਾਂ ਦੱਸੋ ਉੱਥੇ ਬਈ ਅੰਦਰ ਨਹੀਂ ਵੜਨ ਦਿੰਦੇ ਉਹ, ਠੀਕ ਹੈ, ਇਕੱਲੇ ਬੰਦੇ ਨੂੰ। ਮਗਰ ਪੰਜ ਚਾਰ ਬੰਦੇ ਖੜੇ ਹੋਣ ਤਾਂ ਬਈ ਉੱਥੇ ਕਿਤੇ ਕੋਈ ਮਾੜੀ ਮੋਟੀ ਸੁਣਵਾਈ ਹੁੰਦੀ ਹੈ। ਸੋ ਆਪਾਂ ਤਾਂ ਹੀ ਤੁਹਾਨੂੰ ਕਹਿੰਦੇ ਹਾਂ ਵੀ ਜਿਹੜਾ ਛਿਆਨਵੇਂ ਸੌ ਵਾਲਾ ਮਸਲਾ ਇਹ ਵੀ ਤੁਹਾਡਾ ਆਪਾਂ ਜਲਦੀ ਹੱਲ ਕਰਵਾ ਦਾਂਗੇ ਜੇ ਆਫੀਸ਼ੀਅਲੀ ਹੋਇਆ। ਜੇ ਹੋਇਆ ਹੀ ਨਹੀਂ ਬਈ ਤਾਂ ਕੋਈ ਫੇਕ ਨਿਊਜ਼ ਹੋਈ ਤਾਂ ਕੀ ਕਹਿਣਾ, ਹੈ ਨਾ। ਜੇ ਹੋਇਆ ਤਾਂ ਆਪਾਂ ਇਹ ਹੱਲ ਕਰਵਾ ਦਾਂਗੇ ਬਈ ਤੁਹਾਡਾ, ਇਹਦੇ ਸਿਲਸਿਲੇ 'ਚ ਮੀਟਿੰਗ ਰੱਖਾਂਗੇ, ਸੋ ਪਹੁੰਚਿਓ ਜ਼ਰੂਰ ਬਈ ਸਾਰੇ ਜਾਣੇ, ਠੀਕ ਹੈ। ਤੇ ਸੁਖਚੈਨ ਬਾਵਾ, ਅਨਮੋਲ ਰਾਣੀ, ਅਨਮੋਲ ਲਿਸਟ ਵਾਲਾ ਰੈਂਕ ਈਮੇਲ ਵਾਲੀ ਲਿਸਟ ਵਾਲਾ ਨਹੀਂ ਜੀ, ਤੁਹਾਡਾ ਐਸਸੀ ਕੈਟਾਗਰੀ ਦੇ ਵਿੱਚ ਕਿੰਨਾ ਰੈਂਕ ਆ ਉਹ ਦੱਸੋ ਮਾੜਾ ਜਿਹਾ, ਹਨਾ, ਅਨਮੋਲ ਰਾਣੀ ਜੀ। ਤੇ ਬੀਬਾ ਬੋਏ ਵੀਰ, ਮੇਰਾ ਓਵਰਆਲ ਚੌਦਾਂ ਸੌ ਚਾਰ ਰੈਂਕ ਆ, ਕਾਸਟ ਬੀਸੀ ਉਨਾਹਠ ਨੰਬਰ ਨੇ ਵੀਰੇ, ਮੈਂ ਬਣ ਜੂਗਾ ਕੰਮ? ਬਣਿਆ ਤਾਂ ਪਿਆ ਬਈ, ਹੋਰ ਕਿਵੇਂ ਬਣੂਗਾ?
ਸੁਖਚੈਨ ਬਾਵਾ, ਮੈਂ ਬਈ ਨਿਊ ਰੂਲ ਦੋ ਹਜ਼ਾਰ ਪੱਚੀ ਨੋਟੀਫਿਕੇਸ਼ਨ ਸੈਂਡ ਕਰਾਂ? ਹਾਂ ਬਾਈ, ਓਫੀਸ਼ੀਅਲੀ ਮੈਨੂੰ ਅਤੇ ਆਪਣੇ ਮੇਰੇ ਪਰਸਨਲ ਨੰਬਰ ਉੱਪਰ WhatsApp ਉੱਪਰ ਮੈਨੂੰ ਸੈਂਡ ਕਰ ਦਿਓ, ਤੇ ਬਾਕੀ ਮੈਂ ਵੀ ਬਈ ਸਾਈਟ ਦੇ ਉੱਤੇ ਪ੍ਰੋਪਰ ਚੈੱਕ ਵਗੈਰਾ ਕਰ ਲੂੰਗਾ। ਫਿਲਹਾਲ ਤੁਸੀਂ ਮੈਨੂੰ ਨੋਟੀਫਿਕੇਸ਼ਨ ਜਿਹੜਾ ਸੈਂਡ ਕਰ ਦਿਓ ਤੇ ਆਪਾਂ ਲਾਈਵ ਦੇ ਵਿੱਚ ਹੀ ਤੁਹਾਨੂੰ ਇੱਥੇ ਫੋਨ ਤੋਂ ਦਿਖਾ ਦਾਂਗੇ ਬਈ, ਹੈ ਨਾ। ਸਰ ਏਲਮ ਸੈਲਰੀ ਕਦੋਂ ਵਧੇਗੀ? ਉੱਨੀ ਹਜ਼ਾਰ ਬਹੁਤ ਘੱਟ ਆ। ਕੁਛ ਨਹੀਂ ਹੁੰਦਾ ਬਾਈ, ਉੱਨੀ ਹਜ਼ਾਰ ਤਾਂ ਨਹੀਂ ਹੈਗੀ ਬਾਈ, ਮੈਨੂੰ ਲੱਗਦਾ ਹੁਣ ਤਾਂ ਤੀਹ ਹੈਗੀ, ਉਨੱਤੀ ਦੋ ਸੌ ਨਹੀਂ ਹੈਗੀ ਬਈ ਮੈਨੂੰ ਲੱਗਦਾ। ਐਸ ਐਸ ਐਚ ਸਰ ਹੋਲੀਡੇ ਹੁੰਦਾ? ਹੁੰਦਾ ਬਈ, ਹੁੰਦਾ ਹੁੰਦਾ ਹੁੰਦਾ। ਐਸ ਐਸ ਏ ਦਾ ਜੋਬ ਵੀ ਸ਼ਾਨਦਾਰ ਹੈ ਬਈ, ਅੱਠ ਘੰਟੇ ਡਿਊਟੀ ਹੁੰਦੀ ਹੈ ਹਨਾ, ਉਦੋਂ ਬਾਅਦ ਬਈ ਇੱਕ ਦਿਨ ਛੁੱਟੀ ਹੁੰਦੀ ਹੈ ਤੁਹਾਨੂੰ ਮੈਨੂੰ ਲੱਗਦਾ, ਤੇ ਫਿਰ ਅਗਲੇ ਦਿਨ ਵੀ ਅੱਠ ਘੰਟੇ ਡਿਊਟੀ, ਇੱਕ ਦਿਨ ਛੁੱਟੀ, ਐਵੇਂ ਹੁੰਦਾ ਬਈ। ਸੋ ਚਲੋ ਬਈ, ਹੁਣ ਤਾਂ ਤੁਸੀਂ ਆਪਣੇ ਨੰਬਰਾਂ ਵਗੈਰਾ ਦੇ ਲਾਗੇ ਕੁਐਸਚਨ ਕਰਨਾ। ਸੋ ਆਪਾਂ ਅੱਜ ਦਾ ਲਾਈਵ ਹੈ ਜਿਹੜਾ ਇੱਥੇ ਹੀ ਆਪਣਾ ਖਤਮ ਕਰਦੇ ਹਾਂ। ਸੋ ਜਿੰਨੀ ਕੁ ਜਾਣਕਾਰੀ ਬਈ ਆਪਾਂ ਅੱਜ ਦੇਣੀ ਸੀ ਤੁਹਾਨੂੰ, ਅੱਜ ਦੀ ਡੇਟ ਦੇ ਵਿੱਚ ਆਪਾਂ ਤਿੰਨ ਵਾਰੀ ਲਾਈਵ ਆ ਚੁੱਕੇ ਹਾਂ। ਬਹੁਤ ਸਾਰੇ ਮਿੱਤਰਾਂ ਦੀਆਂ ਮੈਨੂੰ ਕਾਲਸ ਤੇ ਮੈਸੇਜ ਆ ਰਹੇ ਸੀ ਵੀ ਬਈ ਤੁਸੀਂ ਲਾਈਵ ਨਹੀਂ ਆ ਰਹੇ। ਸੋ ਮੈਂ ਤੁਹਾਨੂੰ ਕਿਹਾ, ਇਹੀ ਮੈਂ ਬਈ ਤੁਹਾਨੂੰ ਕਹਿ ਰਿਹਾ ਸੀ ਵੀ ਬਈ ਆਪਣੇ ਕੋਲ ਜਦੋਂ ਵੀ ਕੋਈ ਸਟੀਕ ਜਾਣਕਾਰੀ ਕੋਈ ਵੀ ਮਿਲਦੀ ਹੈ ਆਪਾਂ ਨੂੰ, ਤਾਂ ਆਪਾਂ ਲਾਈਵ ਜ਼ਰੂਰ ਆਵਾਂਗੇ। ਸੋ ਅੱਜ ਬਈ ਮੀਟਿੰਗ ਦੇ ਵਿੱਚ ਮੈਂ ਖੁਦ ਆਪ ਗਿਆ ਸੀ ਤੇ ਗਰੁੱਪਾਂ ਦੇ ਵਿੱਚ ਤੇ ਆਪਾਂ ਆਪਣੇ ਚੈਨਲ ਤੋਂ ਪੋਸਟ ਵੀ ਸ਼ੇਅਰ ਕਰੀ ਹੈ, ਤੇ ਉਹ ਜਿਹੜਾ ਮੰਗ ਪੱਤਰ ਹੈ ਦੇਣ, ਉਹ ਮੈਂ ਨਾਲ ਵੀ ਆਫਿਸ ਦੇ ਵਿੱਚ ਵੀ ਗਿਆ ਸੀ, ਹਨਾ, ਤੇ ਮੀਟਿੰਗ ਸਫਲਤਾਪੂਰਵਕ ਰਹੀ। ਸੋ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਆਪਣੇ ਕੈਂਡੀਡੇਟ ਹੋ ਜਿਹੜੇ ਬਈ ਪਹੁੰਚਿਆ ਕਰੋ। ਜਿਹੜਾ ਛੱਬੀ ਸੌ ਬੰਦਾ ਬਈ, ਹੁਣ ਤਾਂ ਤੁਹਾਨੂੰ ਸਾਰਿਆਂ ਨੂੰ ਲਗਭਗ ਪਤਾ ਲੱਗ ਹੀ ਗਿਆ ਵੀ ਇੰਨੇ ਕੁ ਬੰਦੇ ਤਾਂ ਆਪਾਂ ਸਿਲੈਕਟ ਹੀ ਆ, ਹਨਾ। ਤੁਹਾਨੂੰ ਪਤਾ, ਤੁਹਾਡੇ ਨੰਬਰ ਦੇਖ ਕੇ ਪਤਾ ਲੱਗ ਗਿਆ ਵੀ ਆਪਾਂ ਬਈ ਆਪਣਾ ਨੰਬਰ ਆ ਗਿਆ, ਤੁਸੀਂ ਪਾਵਰਕੌਮ ਦੇ ਹਿੱਸਾ ਬਣ ਚੁੱਕੇ ਹੋ। ਸੋ ਮੀਟਿੰਗ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਬਈ, ਜੇ ਕੁਛ ਗਾਹਾਂ ਅੱਗੇ ਏਲਮ ਵਗੈਰਾ ਦੀਆਂ ਪੋਸਟਾਂ ਕਢਾਉਣੀਆਂ ਨੇ, ਕਿਉਂਕਿ ਇਕੱਠ ਨੂੰ ਦੇਖ ਕੇ ਹੀ ਆਪਣੀ ਸੁਣਵਾਈ ਹੁੰਦੀ ਹੈ, ਹਨਾ।
ਚਲੋ ਇੰਨੀ ਆਪਾਂ ਕਹਿੰਦੇ ਹੋਏ ਬਈ ਲਾਈਵ ਕਰਦੇ ਹਾਂ ਐਂਡ। ਸੋ ਧੰਨਵਾਦ ਬਈ ਜਿਹੜੇ ਸਾਥੀ ਵੀਰ ਅੱਜ ਉੱਥੇ ਪਹੁੰਚੇ, ਇੱਕ ਵਾਰ ਆਪਾਂ ਉਹਨਾਂ ਦਾ ਫੇਰ ਤੋਂ ਧੰਨਵਾਦ ਕਰਦੇ ਹਾਂ ਬਈ। ਠੀਕ ਹੈ ਬਈ।